ਲਲਕਾਰ ਕੇ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਕਾਂਡਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ, ਕਾਂਡਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ। ਫਿਰ ਕੀ, ਇੱਕ ਦਿਨ ਉਹਦੀ ਮਾਂ ਹੈ ਨਹੀਂ ਸੀ ਘਰੇ, ਮੈਂ ਵੀ ਸੱਦ ਲਿਆ ਸੰਦੂਖਾਂ ਉਹਲੇ ਨੀ, ਫੇਰ ਮੈਂ ਵੀ ਕੁੱਟੀ ਆ ਸੰਦੂਖਾਂ ਉਹਲੇ ਸੱਦ ਕੇ, ਮੈਂ ਵੀ ਕੁੱਟੀ ਆ ਸੰਦੂਖਾਂ ਉਹਲੇ ਸੱਦ ਕੇ।
ਅੱਛਾ।
ਡੀਸੀ ਲੱਗਿਆ ਕਿਸੇ ਦਾ ਥਾਣੇਦਾਰ, ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿਚਾਰ। ਨੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਅੱਛਾ, ਠੀਕ ਹੈ,
ਕੁੱਟੀਏ ਸੰਦੂਖਾਂ ਓਲੇ ਬਈ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ।
ਠੀਕ ਹੈ।
ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ। ਜੱਟੀਏ ਦੇ ਦਬਕਾ ਜੱਟ ਫੇਰ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਫੇਰ।
ਹਾਂ ਜੀ, ਨੂੰਹ ਸੱਸ ਹੈ ਜੀ। ਤੁਹਾਡਾ ਨਾਂ ਕੀ ਹੈ ਜੀ?
ਮਨਜੀਤ ਕੌਰ।
ਮਨਜੀਤ ਕੌਰ। ਤੁਹਾਡਾ ਨਾਂ ਜੀ?
ਸੁਖਰਾਜ ਕੌਰ।
ਆ ਦੇਖੋ ਜੀ, ਨੂੰਹ ਸੱਸ ਤੇ ਬੋਲੀ ਪਾਈ ਜੀ, ਬੜੀ ਜ਼ਬਰਦਸਤ ਬਹੁਤ।
ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ, ਹੋ ਖਾੜਾ ਕਿੱਥੇ ਲਾਈਏ ਬਈ ਸ਼ਾਮ ਲਾਟ ਥੋੜੀ।
ਉਹਨੇ ਰੋਕਿਆ ਟਰੱਕ, ਮੇਰੇ ਕੋਲ ਆ ਕੇ ਉਹਨੇ ਰੋਕਿਆ ਟਰੱਕ, ਮਾਰੀਆਂ ਬਰੇਕਾਂ ਦਿਲ ਕਰੇ ਤੱਕ ਤੱਕ,
ਮਾਰੀਆਂ ਬਰੇਕਾਂ ਦਿਲ ਕਰੇ ਤੱਕ ਤੱਕ।
ਮੈਂ ਤਾਂ ਪੂਰੀ ਉਹ ਸ਼ਰਮ ਨਾਲ ਮਰ ਗਈ ਓਏ, ਮਰ ਗਈ ਓਏ, ਰੋਕੀ ਰੋਕੀ ਵੇ ਡਰਾਈਵਰਾ।
ਆ ਲੋ, ਹੁਣ ਬਣੀ ਗੱਲ, ਆ ਬਣ ਗਈ ਗੱਲ।
ਜਾਨ ਮੁੱਠੀ ਵਿੱਚ ਆਈ ਨੀ ਸ਼ਰੀਕ ਜੰਮੇ ਜਾਨ ਮੁੱਠੀ। ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ।
ਆ ਲਓ ਜੀ, ਤੀਆਂ ਦਾ ਤਿਉਹਾਰ ਜੀ, ਪਿੰਡ ਪੁਰਖਾਲੀ, ਜ਼ਿਲ੍ਹਾ ਰੋਪੜ ਦਾ ਤੀਆਂ ਦਾ ਤਿਉਹਾਰ ਜੀ। ਐਦਾਂ ਲੱਗਦੀਆਂ ਜੀ ਪੀਂਘਾਂ ਜੀ। ਆਹ ਦੇਖੋ ਜੀ, ਸਹੀ ਮਾਇਨਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਜੀ। ਔਰ ਪਿੰਡ ਖੇੜੀ, ਜ਼ਿਲ੍ਹਾ ਰੋਪੜ ਦਾ ਇੱਕ ਪਿੰਡ ਹੈਗਾ ਜੀ ਔਰ ਪੁਰਖਾਲੀ ਦੇ ਨਾਲ ਹੈ ਜੀ। ਇੱਥੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਬੜਾ ਜ਼ਬਰਦਸਤ ਤੀਆਂ ਦਾ ਤਿਉਹਾਰ ਹੈ ਜੀ। ਔਰ ਇਸ ਪਿੰਡ ਦੇ ਕਾਨੂੰਗੋ ਸਾਹਿਬ ਹੈ, ਉਹ ਇਸ ਦਾ ਇੰਤਜ਼ਾਮ ਕਰਦੇ ਹੈ। ਜਿਹੜੀਆਂ ਧੀਆਂ ਭੈਣਾਂ ਆਪਣੇ ਪਿਓਕੇ ਆਈਆਂ ਹੋਈਆਂ ਨੇ ਜੀ, ਉਹਨਾਂ ਦਾ ਵਿਸ਼ੇਸ਼ ਸਤਿਕਾਰ ਕੀਤਾ ਜਾਂਦਾ ਹੈ। ਉਹਨਾਂ ਨੂੰ ਬਿਸਕਟ, ਦੇਸੀ ਬਿਸਕਟ ਵੀ ਦਿੱਤੇ ਜਾਂਦੇ ਪੁਰਾਣੇ ਰਿਵਾਜ ਦੇ ਮੁਤਾਬਿਕ ਜੀ। ਹਾਂ,
ਇਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ, ਸੱਸਾਂ ਨੂੰ ਨਾ ਨਿੰਦੋ ਕੁੜੀਓ।
ਅੱਛਾ,
ਇਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸਾਨੂੰ ਪੁੱਤ ਦਿੰਦੀਆਂ।
ਕੋਲੇ ਆ ਕੇ ਉਹਨੇ ਰੋਕਿਆ ਟਰੱਕ, ਮਾਰੀਆਂ ਬਰੇਕਾਂ ਦਿਲ ਕਰੇ ਤੱਕ ਤੱਕ,
ਮਾਰੀਆਂ ਬਰੇਕਾਂ ਦਿਲ ਕਰੇ ਤੱਕ ਤੱਕ।
ਮੈਂ ਤਾਂ ਪੂਰੀ ਉਹ ਸ਼ਰਮ ਨਾਲ ਮਰ ਗਈ ਓਏ, ਮਰ ਗਈ ਓਏ, ਰੋਕੀ
ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ।
ਹਾਂ,
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਤੇਰਾ ਮੇਰਾ ਬਣਨਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਅੱਛਾ, ਇਹ ਗੱਲ ਦੱਸੋ, ਮੋਗੇ ਦੀ ਮੰਡੀ 'ਚ ਵੇਚਾਂ ਇਹੀ ਚੱਲਦਾ, ਕੋਈ ਹੋਰ ਮੰਡੀਆਂ ਹੈ ਨਹੀਂ? ਖੰਨੇ ਦੀ ਮੰਡੀ ਹੈ ਜੀ?
ਫੇਮਸ ਹੈ ਜੀ ਉਹ ਜ਼ਿਆਦਾ।
ਅੱਛਾ, ਫੇਮਸ ਹੈ ਮੋਗੇ ਦੀ। ਦੇਖੀ ਮੋਗੇ ਦੀ ਮੰਡੀ? ਲੈ ਕੋਈ ਬਦਲ ਦੋ, ਖੰਨੇ ਦੀ ਮੰਡੀ, ਲੁਧਿਆਣੇ ਦੀ ਮੰਡੀ ਕੁਛ ਆ। ਕਰਿਓ ਜੀ ਕਮੈਂਟ ਜੀ, ਮੋਗੇ ਦੀ ਮੰਡੀ ਚੱਲਦੀ ਹੈ ਜੇ। ਦੁਬਾਰਾ ਬੋਲਿਓ, ਬੋਲੀ ਜਰਾ, ਬੋਲਿਓ ਜਰਾ। ਹਾਂ ਹਾਂ, ਬੋਲਿਓ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ।
ਆ ਹੈ, ਆਹੀ ਗੱਲ ਹੈ, ਮੋਗੇ ਦੀ ਮੰਡੀ ਹੈ ਜੀ, ਬਸ ਮੋਗੇ ਦੀ ਮੰਡੀ ਆ। ਮੋਗੇ ਵਾਲੇ ਕਰਿਓ ਕਮੈਂਟ, ਦੱਸਿਓ ਵੀ ਮੋਗੇ ਦੀ ਮੰਡੀ ਕਿਉਂ ਜੀ, ਲੁਧਿਆਣੇ ਦੀ ਮੰਡੀ ਕਿਉਂ ਨਹੀਂ?
ਮੈਂ ਮੋਗੇ ਦੀ, ਮੇਰਾ ਮੋਗਾ ਹੀ।
ਤੁਸੀਂ ਮੋਗੇ ਦੀ ਹੈ? ਹਾਂ, ਫਿਰ ਦੱਸੋ ਕਰੋ, ਮੋਗੇ ਦੀ ਮੰਡੀ, ਖੰਨੇ ਦੀ ਮੰਡੀ ਕਿਉਂ ਨਹੀਂ?
ਮੋਗੇ ਦੀ ਮੰਡੀ ਬਹੁਤ ਬੜੀ, ਟਰੈਕਟਰਾਂ ਦੀ, ਮੱਝਾਂ ਦੀ, ਹਰ ਚੀਜ਼ ਦੀ ਹੈ।
ਅੱਛਾ, ਫਿਰ ਆਣ ਦਿਓ, ਇੱਕ ਅੱਧੀ ਬੋਲੀ ਹੋਰ ਆਣ ਦਿਓ ਜੀ। ਉਹ ਪਟਿਆਲੇ ਪਟਿਆਲੇ ਦੀ ਪਰਾਂਦੇ ਪਰੁੰਦੇ ਹੈ ਨਹੀਂ ਕੋਈ? ਹੈ ਹੈ ਕੋਈ ਪਟਿਆਲੇ ਵਾਲੀ ਬੋਲੀ?
ਪਟਿਆਲੇ ਵਾਲੇ ਬੋਲ।
ਆ ਗਈ, ਆ ਇਧਰੋਂ ਆ ਰਹੀ ਬੋਲੀ ਜੀ। ਆਹ ਦੇਖੋ, ਇਹ ਇੱਕ ਨਵਾਂ ਕੈਂਡੀਡੇਟ ਲੈ ਕੇ ਆਉਂਦੇ ਨਾਲ, ਨਵਾਂ ਕੈਂਡੀਡੇਟ ਨਾਲ, ਨਵੇਂ ਕੈਂਡੀਡੇਟ ਦਾ ਹੌਸਲਾ ਵਧਾਓ ਤਾੜੀਆਂ ਮਾਰ ਕੇ ਜੀ। ਹਾਂ, ਤਾੜੀਆਂ ਮਾਰ ਕੇ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਚੱਕ ਦੋ ਫੱਟੇ ਪੰਜਾਬੀ ਚ ਜੀ। ਹਾਂ,
ਰਾਈ ਰਾਈ ਆਜਾ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਜਾ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਜਾ ਨੱਚੀਏ।
ਆ ਨਣਦ ਭਾਬੀ, ਤੁਸੀਂ ਨਣਦ, ਨਣਦ, ਨਨਾਣ, ਨਣਦ ਹੈ ਨਾ?
ਮੈਂ ਨਣਦ, ਮੈਂ ਤਾਂ ਮੈਂ ਤਾਂ ਬਹੁਤ ਦੂਰ ਦੀ ਰਿਸ਼ਤੇਦਾਰੀ ਤੋਂ ਆਈ ਹੋਈ ਹਾਂ।
ਅੱਛਾ, ਲਓ ਜੀ, ਪਰ ਤੁਹਾਡਾ ਸਵਾਗਤ ਹੈ ਜੀ, ਪੂਰਾ ਸਵਾਗਤ ਹੈ। ਤੁਸੀਂ ਬਹਿ ਜਾ ਬਹਿ ਜਾ ਕਰਾਤੀ ਬੋਲੀਆਂ ਦੀ ਜੀ। ਹਾਂ, ਲਓ ਜੀ, ਬਹੁਤ ਜ਼ਬਰਦਸਤ ਕੰਮ ਹੈ ਜੀ। ਹੈ ਜੀ, ਤੁਸੀਂ ਆਪਣੇ ਭੂਆ ਦੇ ਪਿੰਡ ਆਏ ਹੋਏ ਆ?
ਅਸੀਂ ਆਪਣੀ ਭੂਆ ਦੇ ਪਿੰਡ ਆਏ। ਜੀ, ਅਸੀਂ ਸਾਰੀਆਂ ਭਤੀਜੀਆਂ ਏ ਕਾਨੂੰਗੋ ਸਾਹਿਬ ਦੀਆਂ।
ਹਾਂ, ਅੱਛਾ, ਕਾਨੂੰਗੋ ਸਾਹਿਬ ਦੀ ਭਤੀਜੀ। ਕਾਨੂੰਗੋ ਸਾਹਿਬ ਨੂੰ ਸਲੂਟ ਹੈ ਜੀ, ਉਹਨਾਂ ਨੇ ਕੰਮ ਬੜਾ ਵਧੀਆ ਕੀਤਾ ਪਿਆ ਜੀ, ਬਹੁਤ।
ਮੈਂ ਭਾਬੀ ਦੀ ਭੂਆ ਦੇ ਪਿੰਡ ਆਈ ਹੋਈ ਹਾਂ।
ਭਾਬੀ ਦੀ, ਆ ਦੁਬਾਰਾ ਬੋਲਿਓ, ਕਿਆ ਸਮਝ ਨਹੀਂ ਆਈ ਗੱਲ। ਭਾਬੀ ਦੇ ਭੂਆ ਦੇ ਕਿਆ?
ਪਿੰਡ ਆਏ ਹੋਏ।
ਅੱਛਾ, ਦੂਰ ਦੀ ਥੋੜਾ, ਫਿਰ ਨੇੜੇ ਹੀ ਰਿਸ਼ਤਾ, ਕੋਈ ਐਸੀ ਗੱਲ ਨਹੀਂ ਹੈ। ਹਾਂ ਹਾਂ, ਠੀਕ ਹੈ। ਉਹ ਭਾਬੀ ਨੇ ਗੁੱਸਾ ਕਰ ਜਾਣਾ ਤਾਂ। ਨਹੀਂ ਕਰਦੇ, ਨਹੀਂ ਕਰਦੇ ਗੁੱਸਾ? ਨਹੀਂ ਨਹੀਂ, ਗੁੱਸਾ ਨਹੀਂ ਕਰਦੇ ਜੀ। ਹਾਂਜੀ, ਇੱਕ ਬੋਲੀ ਆਣ ਦਿਓ ਜੀ। ਆ ਪਾਇਓ ਕੈਮਰਾ ਜੀ ਇੱਧਰ ਨੂੰ ਜੀ। ਹਾਂਜੀ, ਚਲਾ ਦਿਓ ਜੀ।
ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਪਟਿਆਲੇ ਜੱਟੀ ਨੱਚੇ, ਬੱਲੇ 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 ਬੱਲੇ, ਪਟਿਆਲੇ ਜੱਟੀ ਨੱਚੇ ਲੁਧਿਆਣਾ ਖੜ ਖੜ ਵੇਖਦਾ, ਪਟਿਆਲੇ ਜੱਟੀ ਨੱਚੇ ਲੁਧਿਆਣਾ ਖੜ ਖੜ ਵੇਖਦਾ।
ਹਾਂ ਹਾਂ, ਵਾਹ ਜੀ ਵਾਹ। ਹਾਂ, ਦੇਖੋ ਜੀ, ਡਿਮਾਂਡ ਕੀਤੀ ਪਟਿਆਲੇ ਦੀ, ਪਟਿਆਲੇ ਦੀ ਬੋਲੀ ਬਣਾਤੀ ਹੈ। ਕਿਆ ਕਮਾਲ ਹੈ। ਰੋਪੜ ਦੀ ਬਣਾ ਦੂੰਗੇ ਕੋਈ? ਹੈ?
ਮਾਮੀ ਨੱਚੇ, ਮਾਸੀ ਨੱਚੇ, ਛੜਾ ਬੋਲੀਆਂ ਪਾਵੇ ਭੂਆ, ਐਂ ਦੜੰਗੇ ਲਾਵੇ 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 ਭੂਆ, ਐਂ ਦੜੰਗੇ
ਉਹ ਬਈ ਅਸੀਂ ਆਏ Balle Balle Films ਵਾਲੇ, ਸਾਡਾ ਕੋਈ ਧੰਨਵਾਦ, ਕੋਈ ਕੁਝ ਬੋਲ ਦੋ, ਦੋ ਸ਼ਬਦ ਸਾਡੇ ਬਾਰੇ, ਚੈਨਲ ਬਾਰੇ ਹੀ ਬੋਲ ਦੋ। ਕੌਣ ਬੋਲੂਗਾ? ਲੈ ਆਪਣੀ ਵਾਰੀ ਕੁਝ ਨਹੀਂ, ਕੁਝ ਨਹੀਂ ਬੋਲਣਾ, ਸਾਡੀ ਕੁਝ ਨਹੀਂ ਬੋਲਣਾ। ਹਾਂ ਬੋਲੂਗਾ ਕੋਈ? ਹਾਂ ਹਾਂ ਹਾਂਜੀ ਬੋਲੋ ਜੀ, ਸਾਡੇ ਬਾਰੇ ਵੀ ਕੁਝ ਬੋਲ ਦੋ ਚੈਨਲ।
ਇੱਧਰ ਜੀ ਇੱਧਰ।
ਹਾਂਜੀ ਕੌਣ ਬੋਲੂ ਜੀ?
ਸੁਪਰਸਟਾਰ।
ਆਓ ਜੀ ਸੁਪਰਸਟਾਰ ਜੀ, ਲਓ ਜੀ ਸੁਪਰਸਟਾਰ। ਹਾਂਜੀ ਕਿਆ ਕਹਿੰਦੇ ਜੀ ਬੱਲੇ ਬੱਲੇ ਚੈਨਲ ਦੇ ਉਪਰਾਲੇ ਨੂੰ ਜੀ?
ਹਾਂਜੀ, ਪਹਿਲਾਂ ਸਾਡੇ ਸਾਰਿਆਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ।
ਸਾਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਆਏ ਹੈ ਨਾ, ਤੁਸੀਂ ਸਾਡੇ ਮਤਲਬ ਰੰਗ ਦੇ ਵਿੱਚ ਚਾਰ ਚੰਨ ਲਾਤੇ। ਮਤਲਬ ਤੁਹਾਡੇ ਆਉਣ ਤੋਂ ਪਹਿਲਾਂ ਵੀ ਅਸੀਂ ਇੱਥੇ ਗਿੱਧਾ ਪਾ ਰਹੇ ਸੀ, ਪਰ ਜਿੰਨੇ ਉਤਸ਼ਾਹ ਨਾਲ ਤੁਸੀਂ ਸਾਡੇ 'ਚ ਐਨਰਜੀ ਲੈ ਕੇ ਆਏ ਹੋ ਨਾ, ਉਨੀ ਪਹਿਲਾਂ ਨਹੀਂ ਸੀ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਇੱਥੇ ਤੀਆਂ ਲੱਗ ਰਹੀਆਂ, ਖੇੜੀ ਪਿੰਡ ਵਿੱਚ ਤੀਆਂ ਲੱਗ ਰਹੀਆਂ, ਉੱਦਾਂ ਹੀ ਸਾਰੇ ਜਗ੍ਹਾ ਤੀਆਂ ਲੱਗਣ, ਕਿਉਂਕਿ ਅਸੀਂ ਜੋ ਇੰਸਟਾਗ੍ਰਾਮ ਤੇ ਦੇਖਦੇ ਹਾਂ ਸ਼ਹਿਰਾਂ ਵਿੱਚ ਕੀ ਕਰਦੇ ਹਾਂ, ਪ੍ਰੋਗਰਾਮ 2 ਘੰਟੇ ਦਾ ਰੱਖ ਲੈਂਦੇ ਹਾਂ ਕਿ 10 ਤੋਂ 12 ਵਜੇ ਤੱਕ ਤੀਆਂ ਦਾ ਪ੍ਰੋਗਰਾਮ ਹੈ ਜੀ, ਇੱਥੇ ਪਹੁੰਚ ਜਾਓ, 1000 ਰੁਪਿਆ 750 ਰੁਪਿਆ ਪਰ ਪਰਸਨ ਫੀਸ ਲੱਗਣੀ ਆ ਜੀ, ਐਂਟਰੀ ਫੀਸ ਲੱਗਦੀ ਆ। ਲੇਕਿਨ ਜੇ ਅਸੀਂ ਆਪਣੇ ਸੱਭਿਆਚਾਰ ਦੀ ਗੱਲ ਕਰੀਏ, ਸਾਡੇ ਸੱਭਿਆਚਾਰ ਵਿੱਚ ਕੋਈ ਵੀ ਐਂਟਰੀ ਫੀਸ ਨਹੀਂ ਹੁੰਦੀ, ਕਿਸੇ ਧੀਆਂ ਭੈਣਾਂ ਤੋਂ ਪੈਸੇ ਨਹੀਂ ਲਿਆ ਜਾਂਦੇ। ਤੀਆਂ ਦਾ ਪ੍ਰੋਗਰਾਮ ਹੀ ਹੁੰਦਾ ਕਿ ਆਪਾਂ ਖੁੱਲਾ ਸੱਦਾ ਦਿੰਦੇ ਆ। ਪਿੰਡਾਂ ਦੇ ਵਿੱਚ ਹੁੰਦਾ ਜੇ ਤੁਸੀਂ ਪਾਣੀ ਮੰਗੋ ਅਗਲਾ ਦੁੱਧ ਦਿੰਦਾ। ਤਾਂ ਤੀਆਂ ਦੇ ਪ੍ਰੋਗਰਾਮ ਤੇ ਅਸੀਂ ਐਂਟਰੀ ਫੀਸ ਥੋੜੀ ਲਵਾਂਗੇ। ਔਰ ਗਿੱਧਾ ਕੋਈ ਅੱਧੇ ਘੰਟੇ ਜਾਂ ਘੰਟੇ ਦਾ ਪ੍ਰੋਗਰਾਮ ਨਹੀਂ ਹੁੰਦਾ, ਇਹ ਜਦੋਂ ਸ਼ੁਰੂ ਹੋ ਜਾਂਦਾ ਫੇਰ ਹੀ ਖਤਮ ਹੁੰਦਾ।
ਉਲਟਾ ਬਿਸਕਿਟ, ਫੁਲਕਾਰੀਆਂ।
ਹਾਂਜੀ, ਜਦ ਕਿ ਅਸੀਂ ਆਪਣੀ ਧੀਆਂ ਨੂੰ ਹਨਾ ਫੁਲਕਾਰੀਆਂ ਦਿੱਤੀਆਂ ਜਾਂਦੀਆਂ ਏ ਤੇ ਬਿਸਕਿਟ, ਬਿਸਕਿਟ ਇਹ ਨਹੀਂ ਕਿ ਰੈਡੀਮੇਡ ਬਿਸਕਿਟ, ਜੋ ਕਿ ਸਾਡੇ ਪਿਛੋਕੜ ਤੋਂ ਚੱਲਦੇ ਆਏ ਆ ਕਿ ਅਸੀਂ ਖੁਦ ਦੁੱਧ ਘੀ ਨਾਲ ਤਿਆਰ ਕਰਦੇ ਆ।
ਅੱਛਾ।
ਅਸੀਂ ਇਸ ਲਈ ਤੁਹਾਡੇ ਬੱਲੇ ਬੱਲੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਰਾਹੀਂ ਸਾਡਾ ਇਹ ਸੁਨੇਹਾ ਸਾਰਿਆਂ ਤੱਕ ਜਾਏਗਾ ਕਿ ਤੀਆਂ ਨੂੰ ਸਿਰਫ ਇੱਕ ਮਨੋਰੰਜਨ ਜਾਂ ਰੀਲ ਤੱਕ ਸੀਮਤ ਨਾ ਰੱਖਿਆ ਜਾਵੇ। ਇਹ ਪਿੰਡਾਂ ਦਾ ਤਿਉਹਾਰ ਹੈ, ਇਹ ਖੁੱਲੇ ਖਾੜਿਆਂ ਦਾ ਤਿਉਹਾਰ ਹੈ ਤੇ ਸਾਡੇ ਸਾਰਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਹਾਂ ਦੇਖੋ ਜੀ, ਆ ਹੈ ਤੀਆਂ ਦਾ ਤਿਉਹਾਰ। ਇਸ ਧੀ ਰਾਣੀ ਨੇ ਜੋ ਕੁਝ ਬੋਲਿਆ, ਕਰਿਓ ਇਸ ਗੱਲ ਦੇ ਉੱਤੇ ਕਮੈਂਟ, ਸ਼ਹਿਰਾਂ ਵਾਲੇ ਵੀ ਪਿੰਡਾਂ ਵਾਲੇ ਵੀ ਜ਼ਰੂਰ ਕਰਿਓ ਕਮੈਂਟ ਜੀ। ਤੀਆਂ ਦਾ ਤਿਉਹਾਰ, ਇੱਕ ਵਾਰੀ ਲੋਕੇਸ਼ਨ ਦੱਸ ਦੀ ਕਿੱਥੇ ਮਨਾਇਆ ਜਾ ਰਿਹਾ ਜੀ ਇਹ?
ਹਾਂਜੀ, ਇਹ ਹੈਗਾ ਸਾਡਾ ਰੋਪੜ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਖੇੜੀ ਤੇ ਪੁਰਖਾਲੀ ਦੇ ਨੀਅਰ ਪਿੰਡ ਪੈਂਦਾ ਜੀ।
ਪੁਰਖਾਲੀ ਦੇ ਗੈਲ,
ਪੁਰਖਾਲੀ ਦੇ ਬਿਲਕੁਲ ਨਾਲ ਪੈਂਦਾ, ਲਾਗੇ ਪੈਂਦਾ, ਮੀਆਂਪੁਰ ਰੇਲਵੇ ਸਟੇਸ਼ਨ ਤੋਂ ਅੱਗੇ ਪੁਰਖਾਲੀ ਦੇ ਨਾਲ ਪੈਂਦਾ, ਕਿਉਂਕਿ ਕਈਆਂ ਨੂੰ ਇਹ ਭੁਲੇਖਾ ਨਾ ਪੈ ਜੇ ਖੇੜੀ ਆ ਤੇ ਸਲਾਬਤਪੁਰ ਖੇੜੀ ਜਾਂ ਕੋਈ ਹੋਰ ਖੇੜੀ, ਨਹੀਂ ਜੀ, ਇਹ ਪੁਰਖਾਲੀ ਦੀ ਖੇੜੀ ਵੱਜਦੀ ਆ।
ਲਓ ਜੀ, ਇਹ ਪੁਰਖਾਲੀ ਦੀ ਖੇੜੀ ਵੱਜਦੀ ਹੈ ਔਰ ਇੱਥੇ ਧਮਕ ਜਿਹੜੀ ਹੈ ਨਾਲ ਵੱਜਦੀ ਹੈ। ਕਹਿੰਦੇ ਵੀ ਗਿੱਧਾ ਸ਼ੁਰੂ ਤਾਂ ਹੋ ਗਿਆ, ਖਤਮ ਇਹਨਾਂ ਨੇ ਕਰਨਾ। ਹੁਣ ਦੱਸੋ ਕਰ ਦਈਏ ਖਤਮ ਕਿ ਹੈ ਕੁਝ ਹੋਰ ਕੱਢਣੀ ਪੜਾਸ ਹੈ, ਕੁਝ ਆਊਗਾ ਹਜੇ ਹੋਰ ਵੀ? ਪਿੰਗਾ ਦਾ ਤਾਂ ਸੀਨ ਲੈ ਲੈਣਾ ਸੀ। ਹਾਂਜੀ ਆਹ ਲਓ ਜੀ, ਕਲੋਜ਼ਿੰਗ ਬੋਲੀ ਲੈ ਲਓ ਜੀ ਇਹਨਾਂ ਦੀ।
ਕੱਚ ਦੇ ਗਲਾਸ ਬਿੰਦੀ ਬੋਲਦੀ, ਕੱਚ ਦੇ ਗਲਾਸ ਵਿੱਚ ਹਰੀ ਬਿੰਦੀ ਬੋਲਦੀ, ਮੈਂ ਨਹੀਂ ਜਾਣਾ ਸਕੂਲੇ ਮੈਡਮ ਹਿੰਦੀ ਬੜੀ ਬੋਲਦੀ।
ਚੱਕ ਤੋਂ ਬੋਲੀ ਇਹਨਾਂ ਦੀ। ਅੱਛਾ।
ਮੈਂ ਨਹੀਂ ਜਾਣਾ ਸਕੂਲੇ ਮੈਡਮ ਹਿੰਦੀ ਬੜੀ ਬੋਲਦੀ।
ਵਾਹ ਜੀ ਵਾਹ, ਤਾੜੀਆਂ ਜੀ, ਜ਼ੋਰਦਾਰ ਤਾੜੀਆਂ।
ਬੋਲੀਆਂ ਗਿੱਧੇ ਦੇ ਵਿੱਚ ਆ ਕੇ ਧੂੜ ਪੱਟੀ ਮਿਲਣਾ ਨੇ, ਪਾਈਆਂ ਬੋਲੀਆਂ ਗਿੱਧੇ ਦੇ ਵਿੱਚ ਆ ਕੇ ਧੂੜ ਪੱਟੀ ਮਿਲਣਾ ਨੇ, ਪਾਈਆਂ ਬੋਲੀਆਂ ਗਿੱਧੇ ਦੇ ਵਿੱਚ ਆ ਕੇ ਧੂੜ ਪੱਟੀ ਮਿਲਣਾ ਨੇ।
ਬਹੁਤ ਖੂਬ, ਬਹੁਤ ਖੂਬ ਜੀ। ਕਿੱਦਾਂ ਦਾ ਲੱਗਿਆ ਪ੍ਰੋਗਰਾਮ, ਕਮੈਂਟ ਜ਼ਰੂਰ ਕਰਿਓ। ਤੀਆਂ ਦਾ ਤਿਹਾਰ ਔਰ ਕਾਨੂੰਗੋ ਸਾਹਿਬ ਜਿਨ੍ਹਾਂ ਨੇ ਇਸ ਦਾ ਇੰਤਜ਼ਾਮ ਕੀਤਾ ਪਿੰਡ ਖੇੜੀ, ਜ਼ਿਲ੍ਹਾ ਰੋਪੜ, ਪੁਰਖਾਲੀ ਦੇ ਨੇੜੇ ਜੀ। ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ।
ਗਲੀਆਂ ਦਾ ਫਿਰਨਾ ਛੱਡ ਦੇ, ਕੋਈ ਚਿਮਟੇ ਭੁੱਖ ਨੇ ਮਾਰੂਗਾ, ਗਲੀਆਂ ਦਾ ਫਿਰਨਾ ਛੱਡ ਦੇ।
ਹਾਂ, ਇਹ ਜਿਹੜਾ ਤੀਆਂ ਦਾ ਤਿਉਹਾਰ ਹੈ ਜੀ, ਹਾਂਜੀ, ਇਹ ਕਾਨੂੰਗੋ ਸਾਹਿਬ ਕਿੱਥੇ?
ਕਾਨੂੰਗੋ ਦੇ ਘਰ ਵਾਲੇ।
ਉਹਨਾਂ ਨੂੰ ਵੀ ਬੁਲਾਓ ਫਿਰ।
ਉਹ ਨੱਚਦੇ ਨੇ।
ਅੱਛਾ, ਉਹ ਨੱਚਦੇ ਨਹੀਂ ਹੈ। ਹਾਂ, ਅਰੇਂਜਮੈਂਟ ਸਾਰਾ ਉਹਨਾਂ ਨੇ ਕੀਤਾ ਜੀ। ਦੇਖੋ, ਕਾਨੂੰਗੋ ਸਾਹਿਬ ਨੇ ਸਾਰਾ ਇੰਤਜ਼ਾਮ ਕੀਤਾ ਜੀ। ਇਹ ਕਹਿੰਦੇ ਕਾਨੂੰਗੋ ਦੀ ਘਰ ਵਾਲੀ ਕਿਹਾ ਤੁਸੀਂ, ਹੈ ਨਾ ਜੀ? ਹਾਂ, ਹਾਂਜੀ ਹਾਂਜੀ, ਸਾਸੂ ਮਾਂ ਜੀ, ਸਤਿ ਸ਼੍ਰੀ ਅਕਾਲ ਜੀ। ਆਓ ਜੀ ਇੱਥੇ ਮੂਹਰੇ ਨੂੰ ਜੀ। ਬੜੀਆਂ ਬੋਲੀਆਂ, ਕੋਈ ਕਾਪੀ ਕੁੱਪੀ ਲਾਈ, ਡਾਇਰੀ ਲਾਈ ਵੀ ਹੈ? ਹੈ ਕੋਈ ਲਿਖਦੇ, ਮੋਬਾਈਲ 'ਚ ਲਿਖਦੇ ਆ?
ਨਹੀਂ ਨਹੀਂ ਜੀ। ਨਾਨਕੇ ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਬਹੁਤ ਵਧੀਆ।
ਹੁਣ ਨੱਚ ਲੈ, ਘਰ ਜਾ ਕੇ ਚੁੱਲ੍ਹੇ ਪਰ ਲੱਤ ਨਾ ਮਾਰੀ।
ਅੱਛਾ। ਹਾਂ।
ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਚੁੱਲ੍ਹੇ ਤੇ ਲੱਤ ਨਾ ਮਾਰੀ, ਤੇ ਨੱਚਣਾ ਤਾਂ ਹੁਣ ਨੱਚ ਲੈ।
ਅੱਛਾ। ਆ ਬੜੀ ਜ਼ਬਰਦਸਤ ਬੋਲੀ ਪਾਈ ਤੁਸੀਂ ਹੈ।
ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਕਾਂਡਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ, ਕਾਂਡਿਆਂ ਵਾਲੀ ਰੰਨ ਕੱਢ ਲਿਆਈਏ ਅੱਖ ਮਾਰ ਕੇ।
ਵਾਹ ਜੀ ਵਾਹ। ਹੈਂ, ਕਿਆ ਕਹਿੰਦੇ ਜੀ?
ਮੇਰੇ ਭਾਈ ਦੇ ਘਰ ਪੱਟਣਾ ਕਹਿੰਦੇ ਆ।
ਅੱਛਾ, ਠੀਕ ਹੈ, ਬਹੁਤ ਵਧੀਆ। ਇਹ ਕਿੰਨੇ ਕੁ ਸਾਲਾਂ ਤੋਂ ਲੱਗਦੀ ਆ ਰਹੀ ਤੀਆਂ ਦਾ ਮੇਲਾ ਇੱਥੇ ਜੀ?
3 ਸਾਲ, ਇੱਕ ਵਾਰ ਪਹਿਲਾਂ ਵੀ ਬਣਾਈ, ਤਿੰਨ ਵਾਰ।
3 ਸਾਲ ਹੋ ਗਏ ਜੀ, ਤੀਜਾ ਸਾਲ ਆ ਇਹ। ਹਾਂ, ਜ਼ਬਰਦਸਤ ਕੰਮ ਹੈ ਜੀ। ਜੇਕਰ ਤੁਹਾਡੇ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਰੂਰ ਕਰਿਓ ਕਮੈਂਟ ਜੀ। ਸ਼ਹਿਰਾਂ 'ਚ ਵੀ ਮਨਾਉਂਦੇ ਆ, ਪਰ ਸ਼ਹਿਰਾਂ ਦਾ ਸਿਸਟਮ ਇੰਨਾ ਵਧੀਆ ਨਹੀਂ ਜਿੰਨਾ ਆ ਪਿੰਡਾਂ ਦਾ ਵਧੀਆ ਲੱਗਿਆ ਜੀ। ਆਹ ਦੇਖੋ, ਕੈਮਰਾ ਪਾਏ ਜੀ ਉੱਪਰ, ਆ ਪੀਂਘਾਂ ਸਾਰੀਆਂ ਲਾਈਆਂ ਹੋਈਆਂ ਜੀ ਇਹਨਾਂ ਨੇ, ਜ਼ਬਰਦਸਤ ਹੈ। ਲਓ ਜੀ, ਆ ਜਾਵੇ ਜੀ ਇੱਕ ਹੋਰ ਫਿਰ।
ਕੈਸੀ ਨੀ ਤੂੰ ਬੋਲੀ ਪਾਈ, ਕੈਸੀ ਨੀ ਤੂੰ ਬੋਲੀ ਪਾਈ, ਕਾਲਜ ਸਾਡੇ ਬਾਂਹ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਕਰਨ ਕਸਾਈ, ਬਹਿ ਜਾ ਚੁੱਪ ਕਰਕੇ ਹੁਣ ਬੋਲੀ ਨਾ ਪਾਈ, ਬਹਿ ਜਾ ਚੁੱਪ ਕਰਕੇ ਹੁਣ ਬੋਲੀ ਨਾ ਪਾਈ, ਬਹਿ ਜਾ ਚੁੱਪ ਕਰਕੇ ਹੁਣ ਬੋਲੀ ਨਾ ਪਾਈ, ਬਹਿ ਜਾ ਚੁੱਪ ਕਰਕੇ।
ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਸੰਗਦਾ ਨੀ। ਨੀ ਫੇਰ ਕੀ, ਇੱਕ ਦਿਨ ਉਹਦੀ ਮਾਂ ਹੈ।
ਸੀ ਘਰੇ, ਮੈਂ ਵੀ ਸੱਦ ਲਿਆ ਸੰਦੂਖਾਂ ਓਲੇ ਨੀ, ਫੇਰ ਮੈਂ ਵੀ ਕੁੱਟੀ ਆ ਸੰਦੂਖਾਂ ਓਲੇ ਸੱਦ ਕੇ, ਮੈਂ ਵੀ ਕੁੱਟੀ ਆ ਸੰਦੂਖਾਂ ਓਲੇ ਸੱਦ ਕੇ, ਮੈਂ ਵੀ ਕੁੱਟੀ ਆ ਸੰਦੂਖਾਂ ਓਲੇ ਸੱਦ ਕੇ।
ਅੱਛਾ। ਵਾਹ ਜੀ ਵਾਹ, ਬੜਾ ਜ਼ਬਰਦਸਤ ਕੰਮ ਹੈ, ਹੈਂ? ਵਾਹ, ਹੈ ਜੀ। ਨਹੀਂ ਨਹੀਂ, ਇਹ ਤਾਂ ਬਹੁਤ ਬਹੁਤ ਸੋਹਣਾ ਤੀਆਂ ਦਾ ਤਿਉਹਾਰ ਜੀ। ਦੇਖੋ ਦੁਨੀਆ ਭਰ ਦੇ ਪੰਜਾਬੀ ਸਾਰੇ ਇਹ ਦੇਖ ਰਹੇ ਜੀ, ਸਾਰੇ ਦੇਖ ਰਹੇ ਜੀ, ਇਹ ਕੈਨੇਡਾ ਅਮਰੀਕਾ ਵਾਲੇ ਸਭ ਦੇਖ ਰਹੇ ਜੀ ਤੀਆਂ ਦਾ ਤਿਉਹਾਰ ਜੀ। ਸੁਣਾਓ ਜੀ ਫਿਰ, ਆਣ ਦਿਓ ਜੀ।
ਗਈ ਸੀ ਮੇਲੇ ਛੁੱਡੂ ਮਗਰੇ ਮਗਰੇ ਆ ਗਿਆ।
ਹਾਂਜੀ ਹਾਂਜੀ, ਹਾਂ ਹਾਂ,
ਮੈਂ ਗਈ ਸੀ ਮੇਲੇ ਛੁੱਡੂ ਮਗਰੇ ਮਗਰੇ ਆ ਗਿਆ।
ਅੱਛਾ
ਮੈਂ ਖਾਧੀਆਂ ਖਿੱਲਾਂ ਛੁੱਡੂ ਗੋਲ ਗੱਪੇ ਖਾ ਗਿਆ। ਮੈਂ ਖਾਧੀਆਂ ਖਿੱਲਾਂ ਛੁੱਡੂ ਗੋਲ ਗੱਪੇ ਖਾ ਗਿਆ। ਹੋਣਾ ਕੀ ਸੀ ਹੋਇਆ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੀ ਸੰਗ ਵਿੱਚ।
ਅੱਛਾ, ਠੀਕ ਹੈ।
ਸੰਗ ਵਿੱਚ ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ।
ਇਹ ਤਾਂ ਬੜੀ ਜ਼ਬਰਦਸਤ ਬੋਲੀ ਪਾ ਦੀ ਹੈ ਕੁੜੀ ਲਈ, ਤਾੜੀਆਂ ਹੋ ਜਾਣੀ ਛੋਟੀ ਜਿਹੀ ਕੁੜੀ ਲਈ। ਹਾਂ ਹਾਂ ਹਾਂ, ਸੁਣਾ ਦੇ, ਤੂੰ ਵੀ ਸੁਣਾ ਦੇ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ।
ਹੂੰ,
ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿਚਾਰ। ਨੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ,
ਅੱਛਾ, ਠੀਕ ਹੈ। ਆ ਐਕਸ਼ਨ ਬੜਾ ਵਧੀਆ, ਦੁਬਾਰਾ ਕਰਕੇ ਦਿਖਾਈ। ਆ ਦੇਖੇ, ਆ ਪਾਇਓ ਜੀ ਕੈਮਰਾ। ਹਾਂ, ਗੋਲ ਗੱਪੇ ਵੇਚਦਾ ਨਹੀਂ, ਗੋਲ ਗੱਪੇ।
ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ ਗੋਲ।
ਹਾਂ, ਆ ਦੇਖੋ ਜੀ, ਕਿਆ ਕਮਾਲ ਦਾ ਜੀ ਤੀਆਂ ਦਾ ਤਿਉਹਾਰ ਜੀ। ਹਾਂ ਜੀ, ਆਣ ਦਿਓ, ਆਣ ਦਿਓ। ਆ ਵੀ ਸੁਣਾਓਗੀ? ਸੁਣਾ ਦੇ ਫਿਰ ਤੂੰ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ?
ਹਾਂ,
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਨੀਜ ਗਈ ਨੀਜ ਗਈ ਪੀ ਲੈ ਵੇ ਮੋਟੀ ਹੁੰਦੀ ਜਾਂਦੀ।
ਚੱਕ ਦੋ। ਹਾਂ, ਚੱਕ ਦੋ।
ਮੋਟੀ ਹੁੰਦੀ ਜਾਂਦੀ, ਨੀਜ ਗਈ ਪੀ ਲੈ ਵੇ ਮੋਟੀ।
ਇੱਥੋਂ ਲੈ ਕੇ ਇੱਥੇ ਤੱਕ ਸਾਰੇ ਤੇ ਕੈਮਰਾ ਪਾ ਦਿਓ ਜੀ, ਕਿਸੇ ਦੀ ਫੋਟੋ ਰਹਿ ਨਾ ਜਾਵੇ ਜੀ। ਬੱਲੇ ਬੱਲੇ ਚੈਨਲ ਤੇ ਆ ਰਹੀ ਜੀ ਤੀਆਂ ਦੀ। ਹਾਂਜੀ, ਹੋਰ ਸੁਣਾਉਣੀ ਕਿਸੇ ਨੇ ਜੀ? ਹਾਂ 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 ਹਾਂ,
ਚੜਾ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦਾ, ਚੜਾ ਦਾ ਪਾਣੀ ਨੀ ਮੈਂ ਬੂਹੇ ਅੱਗੇ ਡੋਲਦਾ।
ਹੂੰ,
ਆਂਦਾ ਜਾਂਦਾ ਫਿਸਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਗਿਆ ਨੀ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ, ਨਿਕਲ ਗਿਆ ਨੀ ਮੇਰੀ ਰੋਂਦੀ ਦਾ ਹਾਸਾ।
ਹਾਂ, ਚੱਕ ਦੋ। ਇਹ ਤਾਂ ਸਾਰੀਆਂ ਟ੍ਰੇਡ ਛੋਟੀਆਂ ਛੋਟੀਆਂ ਵੀ ਕਰਤੀਆਂ ਟ੍ਰੇਡ ਜੀ, ਹੈਂ। ਵਾਹ ਜੀ। ਹਾਂਜੀ, ਸੁਣਾਓ ਜੀ ਫਿਰ।
ਸੂਟ ਬੜਾ ਸੋਹਣਾ ਉੱਤੋਂ ਚੁੰਨੀ ਸੋਹਣੀ ਲੱਗੇ, ਇੱਕ ਸੂਟ ਬੜਾ ਸੋਹਣਾ ਉੱਤੋਂ ਚੁੰਨੀ ਸੋਹਣੀ ਲੱਗੇ, ਧੀ ਮਾਂ ਨਾਲ ਨੱਚੇ ਦੇਖੋ ਕਿੰਨੀ ਸੋਹਣੀ
ਅੱਛਾ,
ਨੱਚੇ ਦੇਖੋ ਕਿੰਨੀ ਸੋਹਣੀ ਲੱਗੇ, ਧੀ ਮਾਂ ਨਾਲ ਨੱਚੇ ਦੇਖੋ ਕਿੰਨੀ ਸੋਹਣੀ ਲੱਗੇ।
ਇਹ ਮੈਨੂੰ ਲੱਗਦਾ ਹੁਣੇ ਹੁਣੇ ਬਣਾਤੀ ਹੈ, ਤਾਜੀ ਤਾਜੀ ਬੋਲੀ ਬਣਾਤੀ, ਹੁਣੇ ਹੁਣੇ ਲਿਖਤੀ ਇਹ ਹੈ। ਲਓ ਜੀ, ਆ ਏਦਾਂ ਹੁੰਦਾ ਕੰਮ ਜੀ, ਗੈਲ ਦੀ ਗੈਲ ਲਿਖਤੀ ਹੁਣੇ। ਤੀਆਂ ਦੇ ਮੇਲੇ 'ਚ ਐਦਾਂ ਦੇ ਚਮਤਕਾਰ ਹੁੰਦੇ ਆ ਜੀ। ਤੁਸੀਂ ਵੀ ਸੁਣਾਉਣਾ ਹੁਣ ਫੇਰ? ਸੁਣਾ ਦੇ।
ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ।
ਚੱਕ ਦੋ ਬੋਲੀ ਇਹਦੀ। ਭੁੱਲ ਗਏ? ਤੈਨੂੰ ਪਤਾ ਅੱਗੇ ਗਿਆ, ਸੁਣਾ ਦੇ। ਹਾਂ, ਲਓ ਜੀ, ਹਾਂਜੀ ਹਾਂਜੀ ਹਾਂਜੀ, ਆਣ ਦਿਓ ਜੀ ਫਿਰ ਹੋਰ। ਹਾਂਜੀ।
ਨੀ ਭੈਣੇ, ਤਾਰੋ ਅੱਜ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ।
ਅੱਛਾ।
ਕੁੜੀ ਕਹਿੰਦੀ, ਬੇਬੇ ਮੈਂ ਤਾਂ ਲੱਡੂ ਖਾਣਾ। ਤਾਰੋ ਕਹਿੰਦੀ, ਲੱਡੂ ਵੀ ਕੋਈ ਖਾਣੇ ਚੀਜ਼ ਹੈ? ਤੂੰ ਬਰਫੀਆਂ ਖਾ, ਗੁਲਾਬ ਜਾਮਣਾ ਖਾ, ਰਸਗੁੱਲੇ ਖਾ। ਪਰ ਕੁੜੀ ਵੀ ਬੜੀ ਜਿੱਦੀ ਸੀ। ਕੁੜੀ ਕਹਿੰਦੀ, ਮੈਂ ਤਾਂ ਲੱਡੂ ਹੀ ਖਾਣਾ। ਤਾਰੋ ਨੇ ਚੁੱਕਿਆ ਲੱਡੂ, ਫੜਾਤਾ ਆਪਣੀ ਕੁੜੀ ਦੇ ਹੱਥ 'ਚ।
ਅੱਛਾ।
ਭਾਈ ਵੀ ਬੜਾ ਖੱਚਰਾ ਸੀ। ਭਾਈ ਨੇ ਮਾਰੀ ਅੱਖ, ਭਾਈ ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਰੱਖ ਬੀਬੀ, ਇੱਥੇ ਲੱਡੂ ਰੱਖ।
ਇੱਥੇ ਲੱਡੂ ਰੱਖ। ਹਾਂ। ਆਹਾ। ਹਾਂ। ਹਾਂ। ਅੱਜ ਸਾਨੂੰ ਨਹੀਂ ਬੋਲਣ ਦਿੰਦੇ ਜੀ, ਇਹ ਸਾਨੂੰ ਨਹੀਂ ਬੋਲਣ ਦਿੰਦੇ, ਇਹਨਾਂ ਨੇ ਹੀ ਬੋਲਣਾ। ਸੁਣੀ ਚਲੋ ਇਹਨਾਂ ਦੀਆਂ ਗੱਲਾਂ ਜੀ। ਹਾਂਜੀ ਹਾਂਜੀ, ਸੁਣਾਓ ਜੀ ਫਿਰ ਹੋਰ ਕੁਛ।
ਚੰਦਕੂਰ ਵਿੱਚ ਅੱਜ ਲੱਡੂ ਜਲੇਬੀਆਂ, ਚੰਦਕੂਰ ਅੱਜ ਲੱਡੂ ਜਲੇਬੀਆਂ, ਨਾਨੀ ਨੇ ਵੰਡ ਤੇ ਲੈਣੀਆਂ ਤੇ ਮੇਰਾ ਲਾਲ ਮੁਰਗਾ ਬੋਲੇ ਨੀ ਤੇ ਮੇਰਾ ਲਾਲ ਮੁਰਗਾ ਬੋਲੇ।
ਆਹ ਤਾਂ ਵਾਕਈ ਸੁਪਰ ਡੁਪਰ ਹਿੱਟ ਹੈ, ਆਹ ਤਾਂ ਚੱਲਣੀ ਹੈ, ਬਹੁਤ ਚੱਲਣੀ ਹੈ। ਇਹਦੀ ਰੀਲ ਬਣਾਵਾਂਗੇ, ਇਹਦੀ ਰੀਲ ਬਣਾ ਕੇ ਪਾਵਾਂਗੇ, ਬਹੁਤ ਚੱਲਣੀ ਹੈ ਨਾਨੀ ਦੀ ਬੋਲੀ ਜੀ। ਹਾਂ, ਹੋਰ ਫਿਰ ਹੋਰ ਵੀ ਲਿਖ ਦਿਓ। ਆ ਇੱਧਰ ਆ ਰਹੇ ਜੀ। ਹਾਂਜੀ, ਆਹ ਦੇਖੋ ਜੀ।
ਛੱਲਾ ਭਰਿਆ ਦੁੱਧ ਦਾ ਮੈਂ ਪੀ ਲੈ ਪੀ ਲੈ ਕਰਦੀ, ਮੈਂ ਧੀ ਬਗਾਨੀ ਵੇ ਸੋਹਣੀਏ ਮਿੰਨਤਾਂ ਤੇਰੀਆਂ ਕਰਦੀ, ਮੈਂ ਧੀ ਬਗਾਨੀ ਵੇ ਸੋਹਣਿਆ ਮਿੰਨਤਾਂ ਤੇਰੀਆਂ ਕਰਦੀ, ਮੈਂ ਧੀ ਬਗਾਨੀ ਵੇ ਸੋਹਣਿਆ, ਮੈਂ ਪੁੱਤ ਬਗਾਨਾ ਨੀ ਗੋਰੀਏ ਸਿਫਤਾਂ ਤੇਰੀਆਂ ਕਰਦਾ, ਮੈਂ ਪੁੱਤ ਬਗਾਨਾ ਨੀ ਗੋਰੀਏ ਸਿਫਤਾਂ ਤੇਰੀਆਂ ਕਰਦਾ।
ਹਾਂ, ਚੱਕੋ। ਹਾਂ, ਆਹ ਦੇਖੋ ਜੀ, ਰੌਣਕ ਚੜੀ ਹੋਈ ਜੀ ਇਹਨਾਂ ਦੇ ਚਿਹਰਿਆਂ ਤੇ ਜੀ। ਕਿਆ ਕਮਾਲ ਦਾ ਤੀਆਂ ਦਾ ਤਿਉਹਾਰ ਹੈ ਜੀ। ਖੇੜੀ ਪਿੰਡ ਦੀਆਂ ਹੀ ਸਾਰੀਆਂ ਇਹ? ਖੇੜੀ ਦੀਆਂ ਹੀ ਹੈ। ਹਾਂ ਹਾਂਜੀ,
ਸਹੁਰਿਆਂ ਤੋਂ ਆਈਆਂ, ਸਹੁਰਿਆਂ ਤੋਂ ਆਈਆਂ ਕੁੜੀਆਂ, ਪੇਕੇ ਇੱਥੇ ਹੀ ਆ ਸਾਰੀਆਂ ਦੇ।
ਹਾਂ, ਸਾਰੇ ਪੇਕੇ।
ਕੋਈ ਦੋਹਤੀਆਂ ਆਈਆਂ ਵੀਆਂ, ਕੋਈ ਪੋਤੀਆਂ ਆਈਆਂ ਵੀਆਂ, ਸਾਰੀਆਂ ਬਾਹਰ ਤੋਂ।
ਉਪਰਾਲਾ ਤੁਸੀਂ ਕੀਤਾ ਇਹ, ਤਾੜੀਆਂ ਇਹਨਾਂ ਦੇ ਲਈ ਜ਼ੋਰਦਾਰ ਜੀ।
ਹਾਂਜੀ।
ਹਾਂ, ਬਹੁਤ ਵਧੀਆ ਉਪਰਾਲਾ ਕੀਤਾ ਜੀ। ਕਾਨੂੰਗੋ ਸਾਹਿਬ ਨੂੰ ਹਾਕ ਮਾਰੋ, ਨਹੀਂ ਤਾਂ ਬੋਲੀ ਸੁਣਾ ਦਿਓ ਉਹਨਾਂ ਦੇ ਨਾਂ ਦੀ ਕੋਈ। ਹਾਂਜੀ, ਕਾਨੂੰਗੋ ਸਾਹਿਬ ਦੀ ਬੋਲੀ ਸੁਣਾ ਦਿਓ ਕੋਈ। ਆ ਲਓ।
ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ,
ਹਾਂ, ਆ ਲਓ। ਹੂੰ,
ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ,
ਆਏ ਹਾਏ,
ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀ,
ਆ ਦੇਖੋ, ਇਹਨਾਂ ਨੂੰ ਕਿਹਾ ਵੀ ਬੋਲੀ ਆਪਣੇ ਕਾਨੂੰਗੋ ਸਾਹਿਬ ਤੇ ਪਾ ਦਿਓ, ਜਦੇ ਹੀ ਲਿਖਤੀ ਇਹਨਾਂ ਨੇ। ਮੈਂ ਕਹਿੰਦਾ ਇੰਸਟੈਂਟਲੀ ਉਸੇ ਸਮੇਂ ਜੋ ਮਰਜ਼ੀ ਬੁਲਾ ਲਓ, ਜਿਹੜੀ ਮਰਜ਼ੀ ਡਿਮਾਂਡ ਕਰ ਦਿਓ, ਉਸੇ ਸਮੇਂ ਬੋਲੀ ਤਿਆਰ ਹੈ ਜੀ। ਆਹ ਹੈ ਕਲਚਰ ਸਾਡੇ ਪੰਜਾਬ ਦਾ ਜੀ, ਪੰਜਾਬੀਆਂ ਦੀ ਗੱਲ ਹੀ ਵੱਖਰੀ ਹੈ ਜੀ। ਆਹ ਸੁਣਾਓ ਜੀ ਫਿਰ ਕਦੀ ਹੋਰ ਸੁਣਾ ਦਿਓ ਜੀ ਕੋਈ। ਹਾਂ, ਆ ਲਓ।
ਕੁੱਟਣਾ ਹੋਵੇ ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਲੇ।
ਅੱਛਾ,
ਬਈ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ।
ਠੀਕ ਹੈ।
ਜੱਟੀਏ ਦੇ ਦਬਕਾ ਜੱਟ ਫੇਰ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਫੇਰ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਫੇਰ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਹਾਂ, ਇੱਕ ਉਧਰ ਆ ਰਹੀ ਬੋਲੀ, ਆਣ ਦੋ ਆਣ ਦੋ ਆਣ ਦੋ ਆਣ ਦੋ ਆਣ ਦੋ।
ਸੱਸ ਕਰੇ ਚਤਰਾਈ ਕੁੜੀਓ, ਮੇਲਾ ਵੇਖ ਪੁੰਨਿਆਂ ਦਾ ਆਈ ਕੁੜੀਓ।
ਅੱਛਾ, ਇੱਧਰ ਆ ਗਈ।
ਮੈਂ ਪੁੱਛਿਆ ਬਥੇਰਾ ਚੱਲੇ ਚਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਪੂਰੀ ਕਿਤਾਬ ਲਿਖੀ ਜਾ ਸਕਦੀ ਹੈ। ਹਾਂਜੀ, ਇੱਧਰ ਆਓ ਜਰਾ, ਸਾਹਮਣੇ ਆਓ ਜਰਾ।
ਇਹ ਨੌ
ਆਹ ਦੇਖੋ ਜੀ, ਨੂੰਹ ਸੱਸ ਹੈ ਜੀ। ਤੁਹਾਡਾ ਨਾਂ ਕੀ ਹੈ ਜੀ?
ਮਨਜੀਤ ਕੌਰ।
ਮਨਜੀਤ ਕੌਰ। ਤੁਹਾਡਾ ਨਾਂ ਜੀ?
ਸੁਖਰਾਜ ਕੌਰ।
ਆਹ ਦੇਖੋ ਜੀ, ਨੂੰਹ ਸੱਸ ਤੇ ਬੋਲੀ ਪਾਈ ਜੀ, ਬੜੀ ਜ਼ਬਰਦਸਤ, ਬਹੁਤ ਜ਼ਬਰਦਸਤ। ਕੱਢ ਦੋ ਦਿਲ ਦੀ ਭੜਾਸ ਸੱਸ ਤੇ ਅੱਜ।
ਸੱਸ ਚੰਗੀ ਬਹੁਤ ਹੈ, ਬਹੁਤ ਚੰਗੀ, ਬਹੁਤ ਚੰਗੀ।
ਸੱਸ ਚੰਗੀ ਹੈ, ਬਹੁਤ ਚੰਗੀ ਹੈ। ਕੈਮਰੇ ਮੂਹਰੇ ਸੱਚੀ ਚੰਗੀ ਹੈ, ਸੱਚੀ ਚੰਗੀ ਹੈ।
ਨਹੀਂ ਨਹੀਂ, ਵੈਸੇ ਵੀ ਚੰਗੀ।
ਨੂੰਹ ਕਹਿਣਾ ਮੰਨਦੀ ਹੈ ਬਿਲਕੁਲ ਹੈ, ਸਹੀ ਹੈ।
ਨੂੰਹ ਵੀ ਚੰਗੀ। ਹਾਂਜੀ ਹਾਂਜੀ, ਹਾਂ ਠੀਕ ਹੈ ਜੀ।
ਹਾਂ, ਤਾੜੀਆਂ ਨੂੰਹ ਸੱਸ ਦੇ ਲਈ ਜੀ। ਆਹ ਦੇਖੋ ਜੀ, ਮੌਜ ਮੇਲਾ, ਕਿਆ ਕਮਾਲ ਦੀ ਗੱਲ ਹੈ ਜੀ। ਹਾਂਜੀ,
ਸੱਸਾਂ ਨੂੰ ਨਾ ਨਿੰਦੋ ਕੁੜੀਓ, ਇਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ।
ਹਾਂ,
ਸੱਸਾਂ ਨੂੰ ਨਾ ਨਿੰਦੋ ਕੁੜੀਓ, ਇਹ ਤਾਂ ਹੁੰਦੀਆਂ ਧਰਮ ਦੀਆਂ ਮਾਵਾਂ।
ਅੱਛਾ,
ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸਾਨੂੰ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਸਾਨੂੰ
ਸੱਸ ਤਾਂ ਬਦਨਾਮ ਬਹੁਤ ਹੈ, ਤੁਸੀਂ ਤਾਂ ਫੱਟੇ ਚੱਕਦੇ, ਤੁਸੀਂ ਤਾਂ ਐਨ ਚੜ੍ਹਾਤਾ ਗੱਡੀ, ਬਹੁਤ ਵਧੀਆ ਕੰਮ ਕਰਤਾ ਜੀ। ਹੈਂ, ਸਹੀ ਗੱਲ ਹੈ ਇਹ। ਹੈ ਆਹ ਦੇਖੋ ਜੀ, ਕਹਿੰਦੇ ਸੱਸ ਦਾ ਰਿਸ਼ਤਾ, ਨੂੰਹ ਦਾ ਰਿਸ਼ਤਾ, ਲੇਕਿਨ ਖੇੜੀ ਪਿੰਡ ਦੀਆਂ ਤੀਆਂ ਦੇ ਵਿੱਚ ਗੱਲ ਕੁਝ ਵੱਖਰੀ ਹੈ, ਕੁਝ ਅਲੱਗ ਹੀ ਹੈ। ਆਣ ਦੇ ਫਿਰ ਹੋਰ ਜੀ। ਹਾਂ,
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਛੜਿਆਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਛੜਿਆਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ, ਛੜਿਆਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ।
ਆ ਲੈ ਕੇ ਆਈ ਹੈ ਬੋਲੀ, ਕੋਈ ਹੋਰ ਨਵੀਂ ਲੈ ਕੇ ਆਈ ਹੈ? ਇੱਧਰੋਂ ਲੈ ਕੇ ਆਈ ਨਵੀਂ ਕੋਈ ਡਾਇਰੀ ਡੂਰੀ ਲਿਆਂਦੀ, ਕਾਪੀ ਕੂਪੀ? ਲਓ ਜੀ, ਆਣ ਦੋ ਜੀ। ਆਓ ਜੀ ਭੈਣ ਜੀ, ਆਓ ਅੱਗੇ, ਆ ਜਾਓ ਆ ਜਾਓ ਆ ਜਾਓ। ਲਓ ਜੀ, ਖੇੜੀ ਪਿੰਡ ਦੀਆਂ ਜਿਹੜੀਆਂ ਲੜਕੀਆਂ ਹੈ, ਬੇਟੀਆਂ ਹੈ, ਧੀਆਂ ਹੈ, ਉਹ ਇੱਥੇ ਆਈਆਂ ਜੀ ਔਰ ਬੜਾ ਜ਼ਬਰਦਸਤ ਕੰਮ ਹੋ ਰਿਹਾ ਜੀ, ਤੀਆਂ ਦਾ ਤਿਉਹਾਰ ਜ਼ਬਰਦਸਤ ਜੀ। ਹਾਂ, ਆਓ ਜੀ, ਆਓ ਆਓ। ਕੈਮਰੇ ਤੇ ਬਣ ਰਹੀ ਫਿਲਮ। ਹਾਂ,
ਸਾਰੇ ਨੱਚੀਆਂ
ਵਾਹ ਜੀ ਵਾਹ।
ਚੀਚੀ ਉੱਤੇ ਬਹਿ ਗਿਆ, ਦੌੜਦਾ ਮੋਰ ਮੇਰੀ ਉੱਤੇ ਬਹਿ ਗਿਆ, ਸੂਸ਼ਾ ਕਰਕੇ ਅੜਾ ਦੰਨੀ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੰਨੀ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦੰਨੀ ਆ।
ਅੱਛਾ, ਚੱਕ ਲਓ ਬੋਲੀਆਂ ਜੀ। ਆ ਲਓ ਜੀ, ਹੁਣ ਇੱਧਰ ਕਾਨੂੰਗੋ ਸਾਹਿਬ ਵੱਲੋਂ ਇੱਕ ਹੋਰ ਬੋਲੀ ਆਉਣ ਲੱਗੀ ਜੀ, ਸੁਣਾ ਦਿਓ ਜੀ। ਆਉਣ ਲੱਗੀ ਜੀ ਬੋਲੀ। ਮੈਨੂੰ ਤਾਂ ਪਹਿਲੇ ਪਤਾ ਚੱਲ ਜਾਂਦਾ ਵੀ ਬੋਲੀ ਹਾਉ ਭਾਉ ਜਿਹੜਾ ਦੇਖ ਕੇ ਇਹਨਾਂ ਦੀ ਬੋਲੀ ਆਉਣ ਲੱਗੀ ਕੋਈ ਨਾ ਕੋਈ, ਹੁਣ ਤਿਆਰ ਹੈ ਜੀ ਬੋਲੀ। ਆ ਡਿਸਕਸ ਹੋ ਰਹੀ ਹੈ ਬੋਲੀ, ਆ ਸੁਣੋ ਜੀ ਹੁਣ ਜਰਾ ਧਿਆਨ ਨਾਲ ਜੀ। ਹਾਂ,
ਤੇਰੇ ਆਈਏ ਜਾਈਏ, ਬੇਅੰਤ ਤੇਰੇ ਆਈਏ ਜਾਈਏ, ਗਾਉਣੇ ਵਾਲੀ ਲੈ ਆਈਏ, ਬਈ ਸ਼ਾਮ ਲਾਟ ਥੋੜੀ ਐ, ਉਹ ਖਾੜਾ ਕਿੱਥੇ ਲਾਈਏ, ਬਈ ਸ਼ਾਮ ਲਾਟ ਥੋੜੀ ਐ, ਉਹ ਖਾੜਾ ਕਿੱਥੇ ਲਾਈਏ, ਬਈ ਸ਼ਾਮ ਲਾਟ ਥੋੜੀ ਐ।
ਇਹ ਲਿਖਦਾ ਕੌਣ ਹੈ? ਇਹ ਕਿੱਥੋਂ ਇੰਨੀਆਂ ਆਉਂਦੀਆਂ ਤੁਹਾਨੂੰ? ਉੱਪਰ ਤੇ ਆਈ ਜਾਂਦੀਆਂ, ਆਈ ਜਾਂਦੀਆਂ, ਆਈ ਜਾਂਦੀਆਂ। ਮੈਂ ਤਾਂ ਹੈਰਾਨ ਰਹਿ ਗਿਆ ਇੰਨੀਆਂ ਬੋਲੀਆਂ। ਆ ਦੇਖੋ ਜੀ ਪੰਜਾਬੀਓ, ਕਰਿਓ ਕਮੈਂਟ ਜੀ, ਜੇਕਰ ਤੁਹਾਡੀ ਕੋਈ ਮਨਪਸੰਦ ਬੋਲੀ ਰਹਿ ਗਈ ਕਮੈਂਟ ਕਰ ਦਿਓ, ਉਹ ਵੀ ਸੁਣਾ ਦੇਣੀ ਇਹਨਾਂ ਨੇ ਜੀ। ਸੁਣਾਓ ਜੀ, ਕੋਈ ਹੋਰ ਬੋਲੀ ਸੁਣਾਓ ਦਿਓ ਜੀ।
ਆਰੀ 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 ਨੀ ਗਿੱਧੇ ਵਿੱਚ ਮੈਂ ਨੱਚਦੀ, ਨੀ ਗਿੱਧੇ ਵਿੱਚ ਮੈਂ ਨੱਚਦੀ, ਲੈ ਕੇ ਸੂਈ ਫੁਲਕਾਰੀ ਮੇਰੇ ਮੁਖੜੇ ਤੇ ਲੌਂਗ ਕਰੇ ਸਰਦਾਰੀ, ਮੇਰੇ ਮੁਖੜੇ ਲੌਂਗ ਕਰੇ ਸਰਦਾਰੀ, ਮੇਰੇ ਮੁਖੜੇ ਤੇ ਲੌਂਗ ਕਰੇ ਸਰਦਾਰੀ, ਮੇਰੇ ਮੁਖੜੇ ਤੇ।
ਅੱਛਾ, ਹਾਂ,
ਮੇਰੇ ਕੋਲ ਆ ਕੇ ਉਹਨੇ ਰੋਕਿਆ ਟਰੱਕ, ਮੇਰੇ ਕੋਲ ਆ ਕੇ ਉਹਨੇ ਰੋਕਿਆ ਟਰੱਕ, ਮਾਰੀਆਂ ਬਰੇਕਾਂ ਦਿਲ ਕਰੇ ਤੱਕ ਤੱਕ, ਮਾਰੀਆਂ ਬਰੇਕਾਂ ਦਿਲ ਕਰੇ ਤੱਕ ਤੱਕ। ਮੈਂ ਤਾਂ ਪੂਰੀ ਉਹ ਸ਼ਰਮ ਨਾਲ ਮਰ ਗਈ ਓਏ, ਮਰ ਗਈ ਓਏ, ਰੋਕੀ ਰੋਕੀ ਵੇ ਡਰਾਈਵਰਾ, ਗਰਾਰੀ ਵਿੱਚ ਅੜ ਗਈ ਓਏ, ਰੋਕੀ ਰੋਕੀ ਵੇ ਡਰਾਈਵਰਾ, ਗਾਜਰਾ ਗਰਾਰੀ ਵਿੱਚ ਅੜ ਗਿਆ ਓਏ, ਰੋਕੀ ਰੋਕੀ ਵੇ ਡਰਾਈਵਰਾ।
ਹੂੰ, ਵਾਹ ਜੀ ਵਾਹ। ਮੈਂ ਕਹਿੰਦਾ PhD ਕੀਤੀ ਹੋਈ ਇਹਨਾਂ ਨੇ ਬੋਲੀਆਂ ਤੇ, ਬੜਾ ਜ਼ਬਰਦਸਤ ਕੰਮ ਹੈ। ਇੱਕ ਵਾਰੀ ਤਾੜੀਆਂ ਤਾਂ ਜ਼ੋਰਦਾਰ ਮਾਰ ਦਿਓ ਸਾਰਿਆਂ ਲਈ। ਬਈ ਕਲਾਕਾਰਾਂ ਦਾ ਹੌਸਲਾ ਵਧਾਉਣਾ ਪੈਂਦਾ। ਸਾਰਿਆਂ ਤੇ ਕੈਮਰਾ ਪਾ ਦਿਓ ਜੀ, ਕੋਈ ਬੇਬੇ ਨਾ ਰਹਿ ਜਾਓ। ਬੇਬੇ ਛਿੰਦਰਪਾਲ ਕੌਰ ਜਿਹਨੇ ਸਾਨੂੰ ਬੁਲਾਇਆ, ਇਹਨਾਂ ਦੇ ਕੈਮਰਾ ਜ਼ਰੂਰ ਪਾਣਾ ਜੀ। ਹਾਂ, ਇਹਨਾਂ ਨੇ ਬੁਲਾਇਆ ਸਾਨੂੰ, ਕਹਿੰਦੇ ਜੀ ਉੱਥੇ ਲੱਗੀਆਂ ਹੋਈਆਂ ਤੀਆਂ ਜੀ। ਕੱਲ ਜੀ ਮੈਂ ਕਿਹਾ ਤੁਹਾਡੇ ਸੱਦੇ ਤੇ ਅਸੀਂ ਪਹੁੰਚ ਗਏ, ਤੁਹਾਨੂੰ ਨਾ ਦਿਖਾਈਏ ਕਿੱਦਾਂ ਹੋ ਸਕਦਾ ਜੀ?
ਧੰਨਵਾਦ ਜੀ, ਬਹੁਤ ਵਧੀਆ।
ਹਾਂ ਹੈ ਜੀ, ਆ ਜਾਓ ਤੁਸੀਂ ਵੀ ਆਓ ਜੀ, ਨਾਲ ਖੜ ਜਾਓ, ਆ ਜਾਓ।
ਆਉਂਦੀ ਕੋਈ ਨਹੀਂ ਬੋਲੀ, ਨਹੀਂ ਆਉਂਦੀ। ਹਾਂ, ਮੈਂ
ਆ ਗਈ ਜੀ ਬੇਬੇ ਛਿੰਦਰ ਕੌਰ, ਤਾੜੀਆਂ ਜੀ ਬੇਬੇ ਛਿੰਦਰ ਕੌਰ ਲਈ ਜੀ। ਜਿੰਦਾਬਾਦ ਪੰਜਾਬੀ।
ਮੁੰਡਾ ਜੰਮਿਆ, ਸੱਸ ਮੇਰੀ ਨੇ ਮੁੰਡਾ ਜੰਮਿਆ, ਮੈਨੂੰ ਦੇਣ ਵਧਾਈ ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ,
ਹਾਂ, ਆ ਲਓ ਹੁਣ ਬਣੀ ਗੱਲ, ਆ ਬਣ ਗਈ ਗੱਲ।
ਜਾਨ ਮੁੱਠੀ ਵਿੱਚ ਆਈ।
ਨੀ ਸ਼ਰੀਕ ਜੰਮੇ ਜਾਨ ਮੁੱਠੀ। ਬਸ ਜੀ।
ਆਹ ਤਾਂ ਬਣ ਗਈ ਜੀ ਗੱਲ ਜੀ, ਬਹੁਤ ਜ਼ਬਰਦਸਤ, ਸਾਡੇ ਦਿਲ ਦੀ ਰੀਝ ਪੂਰੀ ਕਰਤੀ ਬੇਬੇ।
ਮੁੰਡੇ ਜੰਮੇ, ਮੁੰਡੇ ਜੰਮੇ ਸੱਤ, ਸੱਸ ਮੇਰੀ ਨੇ ਮੁੰਡੇ ਜੰਮੇ।
ਹੂੰ
ਹੋ ਛੇਆਂ ਵਾਰੀ ਤਾਂ ਖਾਧੀ ਪੰਜੀਰੀ, ਸੱਤਵੀਂ ਵਾਰੀ ਬੱਸ ਬਰੇਕਾਂ ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬਰੇਕਾਂ ਹੋਣ ਲੱਗੀਆਂ।
ਹਾਂ, ਲਓ ਜੀ, ਕਮਾਲ ਦੀ ਗੱਲ ਹੈ ਜੀ। ਮੈਂ ਕਹਿੰਦਾ ਅਸੀਂ ਥੱਕ ਗਏ, ਤੁਸੀਂ ਵੀਡੀਓ ਦੇਖਦੇ ਥੱਕ ਜੂਗੇ, ਪਰ ਇੱਥੇ ਕੰਮ ਚੱਲ ਰਿਹਾ ਜੀ। ਇੱਕ ਹੋਰ ਆ ਗਈ ਬੋਲੀ ਜੀ।
ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੈਂ ਭਰੀ ਰਸੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ।